kamal kaur ਵਾਲੇ ਮਸਲੇ ਤੇ ਮੀਕੇ ਦਾ ਵੀ ਬਿਆਨ ਆਇਆ, ਕਹਿੰਦਾ ਵੀ ਇਦਾਂ ਕਰਕੇ ਨਿਹੱਥੇ ਉੱਤੇ ਵਾਰ ਨਹੀਂ ਕਰਨਾ ਚਾਹੀਦਾ। ਮੀਕਿਆ, ਤੇਰੇ ਵੀ ਘਰੇ ਇੱਕ ਪਾਰਟੀ ਰੱਖੀ ਗਈ ਸੀ ਜਿਹਦੇ ਵਿੱਚ ਰਾਖੀ ਸਾਵੰਤ ਦੇ ਨਾਲ ਜੈਸਾ ਤੂੰ ਵਿਵਹਾਰ ਕੀਤਾ ਵਾ, ਉਹ ਸਭ ਨੂੰ ਪਤਾ। ਤੇਰਾ ਤੇ ਆਪਣਾ ਪਰਿਵਾਰ ਸਿੱਖੀ ਦੇ ਨਾਲ ਜੁੜਿਆ ਹੋਇਆ ਸੀ, ਭਰਾ ਤੇਰਾ ਕੀਰਤਨ ਕਰਦਾ ਸੀ, ਆਪਣਾ ਤੇਰਾ ਜਨਮ ਗੁਰਦੁਆਰਾ ਸਾਹਿਬ ਦਾ, ਤੇ ਤੂੰ ਤੇਰੇ ਤਾਂ ਨਾ ਸਿਰ ਉੱਤੇ ਕੇਸ ਹਨ ਨਾ ਦਾੜ੍ਹੀ ਹੈ, ਤੂੰ ਕਿਹੜੀ ਸਿੱਖੀ ਦਾ ਪ੍ਰਚਾਰ ਕਰਨ ਦੇ? ਜਦੋਂ ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ, ਤੁਹਾਡੇ ਵਰਗੇ ਕਿੱਥੇ ਸਨ? ਭਰਾ ਤੇਰਾ ਖੁਦ ਕਬੂਤਰਬਾਜ਼ੀ ਦੇ ਜਾਲ ਵਿੱਚ ਫਸ ਕੇ ਤਰੀਕਾਂ ਭੁਗਤਦਾ ਰਿਹਾ, ਉਦੋਂ ਤੁਹਾਡੀ ਇਮਾਨਦਾਰੀ ਕਿੱਥੇ ਸੀ? ਉਦੋਂ ਇਮਾਨਦਾਰੀ ਖੰਭ ਲਾ ਕੇ ਉੱਡ ਗਈ ਸੀ ਸ਼ਾਇਦ। ਸੋ ਇਸ ਕਰਕੇ ਐਵੇਂ ਹੀ ਹਰ ਮਸਲੇ ਦੇ ਵਿੱਚ ਬਿਨਾਂ ਵਜ੍ਹਾ ਬੋਲ ਦੇਣਾ ਵੀ ਕੋਈ ਸਿਆਣੀ ਗੱਲ ਨਹੀਂ ਹੈ। ਪੰਜਾਬ ਦੇ ਕਿੰਨੇ ਦੁਖਾਂਤ ਹਨ, ਕਿਸੇ ਉੱਤੇ ਬੋਲੇ? kamal kaur ਵਾਲੇ ਮਸਲੇ ਉੱਤੇ ਤੂੰ ਬੋਲਿਆ ਔਰ ਤੂੰ ਬੋਲ ਕੇ ਕੇਵਲ ਆਪਣੇ ਸਿਰ 'ਤੇ ਸੁਆਹ ਪਾਈ ਹੈ। ਲੋਕਾਂ ਨੇ ਤੇਰਾ ਕਾਫੀ ਵਿਰੋਧ ਵੀ ਕੀਤਾ। ਔਰ ਮੈਂ ਤੈਨੂੰ ਇਹ ਵੀ ਗੱਲ ਕਵਾਂਗਾ, ਠੀਕ ਆ, ਬੋਲਣ ਦਾ ਅਧਿਕਾਰ ਸਾਰਿਆਂ ਨੂੰ ਆ, ਪਰ ਉਹ ਹਰ ਥਾਂ ਤੇ ਬੋਲੋ ਜਿੱਥੇ ਪੰਜਾਬ ਦੇ ਨਾਲ ਧੱਕਾ ਵੀ ਹੁੰਦਾ ਪਿਆ। ਜਦੋਂ ਇਹ ਪੂਰੀ ਤਰ੍ਹਾਂ ਗੰਦ ਪਰੋਸਦੀ ਪਈ ਸੀ, ਉਦੋਂ ਫਿਰ ਸਮਝਾ ਲੈਣਾ ਬਣਦਾ ਸੀਗਾ ਤੁਹਾਡਾ ਕਿ ਭਾਈ ਏਦਾਂ ਨਾ ਕਰਿਆ ਕਰ, ਪੰਜਾਬੀ ਕਲਚਰ ਵਿੱਚ ਇਹ ਚੀਜ਼ਾਂ ਨਹੀਂ ਹਨ। ਤੂੰ ਆਪਣਾ ਜਿੱਥੋਂ ਦੀ ਵੀ ਹੈਗੀ ਹੈ ਕੰਚਨ ਕੁਮਾਰੀ ਕਰਕੇ ਉਧਰ ਜਾਓ, ਉੱਥੇ ਜਾ ਕੇ ਇਹ ਗੰਦ ਜਿਹੜਾ ਵਾ ਪਰੋਸੋ ਆਪਣੀ ਭਾਸ਼ਾ ਦੇ ਵਿੱਚ। ਅਗਲੇ ਨਾਮ ਬਦਲ ਕੇ ਪੰਜਾਬ ਨੂੰ, ਸਿੱਖਾਂ ਨੂੰ ਬਦਨਾਮ ਕਰਦੇ ਪਏ ਨੇ ਤੇ ਤੇਰੇ ਵਰਗਾ ਹਾਮੀ ਭਰਦਾ ਪਿਆ ਹੈ। ਲਾਹਨਤ ਹੈ ਭਾਈ ਤੇਰੀ ਸੋਚ ਤੇ, ਐਸੀ ਮਾੜੀ ਸੋਚ ਵੀ ਨਹੀਂ ਹੋਣੀ ਚਾਹੀਦੀ।